ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਕੋਲੋਂ ਧੱਕੇ ਨਾਲ ਵਧਾਈ ਮੰਗਦੇ ਨਕਲੀ ਮਹੰਤਾਂ ਨੂੰ ਅਸਲੀ ਮਹੰਤਾਂ ਨੇ ਮੌਕੇ ਤੇ ਫੜ ਲਿਆ। ਉਹਨਾਂ ਦੀ ਜੰਮ ਕੇ ਛਿੱਤਰ ਪਰੇਡ ਕੀਤੀ, ਉਹਨਾਂ ਦੇ ਸਿਰ ਵੀ ਮੁੰਡਵਾ ਦਿੱਤੇ ਗਏ। ਸੋ ਪੂਰੀ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮਾਮਲਾ ਜਗਰਾਉਂ ਦੇ ਵਾਰਡ ਨੰਬਰ 12 ਦਾ ਦੱਸਿਆ ਜਾ ਰਿਹਾ ਹੈ। ਜਗਰਾਉਂ ਇਲਾਕੇ ਦੇ ਸਾਰੇ ਮਹੰਤਾਂ ਦੇ ਮੁੱਖ ਸੇਵਾਦਾਰ ਰਾਜੂ ਬਾਬਾ ਮਹੰਤ ਨੇ ਦੱਸਿਆ ਕਿ ਉਹਨਾਂ ਦੇ ਮਹੰਤ ਤਾਂ ਲੋਕਾਂ ਕੋਲੋਂ ਖੁਸ਼ੀ ਨਾਲ ਵਧਾਈ ਮੰਗਦੇ ਨੇ ਤੇ ਮੰਦਰ ਬਣਾਉਣ ਤੇ ਗਊਸ਼ਾਲਾ ਚਲਾਉਣ ਵਰਗੇ ਕੰਮ ਕਰਦੇ ਨੇ, ਪਰ ਅਜਿਹੇ ਨੌਜਵਾਨ ਨਕਲੀ ਮਹੰਤ ਬਣ ਕੇ ਲੋਕਾਂ ਦੇ ਕੋਲੋਂ ਧੱਕੇ ਨਾਲ ਪੈਸੇ ਲੁੱਟਦੇ ਨੇ, ਰਾਤ ਨੂੰ ਕਈ ਵਾਰ ਹੋਰ ਵੀ ਜੁਰਮ ਕਰ ਜਾਂਦੇ ਨੇ। ਉਹਨਾਂ ਇਹ ਵੀ ਕਿਹਾ, ਅਜੇ ਤਾਂ ਉਹਨਾਂ ਦੇ ਬੱਚਿਆਂ ਨੇ ਸਿਰਫ ਇਹਨਾਂ ਦੇ ਸਿਰ ਮੁੰਡਵਾਏ ਨੇ। ਜੇਕਰ ਅਜਿਹੇ ਨੌਜਵਾਨ ਨਕਲੀ ਮਹੰਤ ਬਣਨ ਦੀ ਕੋਸ਼ਿਸ਼ ਕਰਨ ਤੋਂ ਬਾਜ਼ ਨਹੀਂ ਆਏ, ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਸਾਰਿਆਂ ਨੂੰ ਪਹਿਲਾਂ ਸਾਡੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੇ ਧਰਮਾਂ ਦੇ ਜਿਵੇਂ ਸਾਂਝੇ ਕਿੰਨਰ ਸਮਾਜ ਹੈ ਜਿਹੜਾ, ਸਾਰੇ ਧਰਮ ਇਹਨਾਂ ਦਾ ਸਤਿਕਾਰ ਕਰਦੇ ਆ, ਅਸੀਂ ਵੀ ਸਭ ਧਰਮਾਂ ਦੀ ਸਤਿਕਾਰ ਕਰਦੇ ਹਾਂ। ਜਿਹੜੇ ਨਿਕਲੇ ਬੱਚੇ ਇਹ ਕਿੰਨਰ, ਨਹੀਂ ਇਹਨਾਂ ਨੂੰ ਆਪਾਂ ਕਹਿ ਸਕਦੇ, ਇਹਨੂੰ ਆਪਾਂ ਬਹਿਰੂਪੀਏ ਕਹਿ ਸਕਦੇ ਹਾਂ, ਜਿਨ੍ਹਾਂ ਦਾ ਸਮਾਜ ਦੇ ਵਿੱਚ ਜਿਹੜੀ ਛਵੀ ਆ, ਧੀਆਂ ਭੈਣਾਂ 'ਤੇ ਵੀ ਬਹੁਤ ਮਾੜਾ ਅਸਰ ਪੈਂਦਾ। ਸ਼ਹਿਰ ਦੇ ਵਿੱਚ ਬਹੁਤ ਹੁੱਲੜਬਾਜ਼ੀ ਕਰਦੇ ਆ ਔਰ ਮਤਲਬ ਮੁੰਡਿਆਂ ਦੇ ਵਿੱਚ ਵੀ ਉਹਦਾ ਪ੍ਰਭਾਵ ਕੋਈ ਵਧੀਆ ਨਹੀਂ ਪੈਂਦਾ ਗਾ। ਹੁਣ ਸਾਡੇ ਬੱਚੇ ਆ, ਚਲੋ ਕਿੰਨਰ ਸਮਾਜ ਦੇ ਜਿਹੜੇ ਬੱਚੇ ਡੇਰਿਆਂ 'ਚ ਰਹਿੰਦੇ, ਇਹਨਾਂ ਨੇ ਘਰ ਘਰ ਗਜਾ ਕਰਨ ਜਾਣਾ ਹੁੰਦਾ ਵਾ ਅਤੇ ਮਤਲਬ ਸਾਡੇ ਬੱਚੇ ਮਰਿਆਦਾ 'ਚ ਰਹਿੰਦੇ ਉਸ ਚੀਜ਼ ਦੇ ਵਿੱਚ। ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਹੈਗੀਆਂ ਵਾ, ਗਜਾ ਕਰਨ ਤੋਂ ਬਾਅਦ ਡੇਰਿਓਂ ਬਾਹਰ ਕਦੇ ਵੀ ਜਿਵੇਂ ਉਹਨਾਂ ਨੇ ਆਪਦੇ ਕੰਮ ਤੋਂ ਇਲਾਵਾ ਨਹੀਂ ਜਾਣਾ ਹੁੰਦਾ। ਅਤੇ ਇਹ ਲੋਕ ਆ ਜਿਹੜੇ ਗਲਤ ਬਾਣੇ ਪਾ ਕੇ ਇਹ ਮਹੰਤਾਂ ਦਾ ਨਾਂ ਵੀ ਖਰਾਬ ਕਰਦੇ ਔਰ ਇਹਨਾਂ ਦੀਆਂ ਸਾਨੂੰ ਸ਼ਹਿਰ ਦੇ ਵਿੱਚੋਂ ਬਹੁਤ ਟਾਈਮ ਤੋਂ ਕੰਪਲੇਂਟਾਂ ਸ਼ਹਿਰ ਵਾਸੀਆਂ ਵੱਲੋਂ ਦਿੱਤੀਆਂ ਗਈਆਂ ਸੀਗੀਆਂ, ਢਾਬੇ ਵਾਲਿਆਂ ਵੱਲੋਂ ਦਿੱਤੀਆਂ ਗਈਆਂ। ਆਪਣੇ ਰੋਡ ਦੇ ਉੱਤੇ ਪਰਦੇਸੀ ਢਾਬਾ ਹੈ, ਉਹਨਾਂ ਨੇ ਵੀ ਸਾਨੂੰ ਪਿੱਛੇ ਜੇ ਇਹ ਸੂਚਨਾ ਦਿੱਤੀ ਸੀ, ਬਾਬਾ ਜੀ ਵੀ ਇਹ ਰਾਤ ਨੂੰ ਇਸ ਤਰ੍ਹਾਂ ਕਰਕੇ ਜਿਹੜੇ ਇਹ ਜਾਲੀ ਮਹੰਤ ਆ, ਇਹ ਗੱਡੀਆਂ ਵਾਲਿਆਂ ਨੂੰ ਵਿੱਚੋਂ ਲੁੱਟ ਖੋਹ ਜਾਂ ਮਤਲਬ ਇਹ ਗਲਤ ਲੋਕਾਂ ਨੂੰ ਇਹ ਟੌਰਚਰ ਕਰਦੇ ਆ ਉੱਥੇ। ਤਾਂ ਅਸੀਂ ਫਿਰ ਵੀ ਇਹਨਾਂ ਬੱਚਿਆਂ ਨੂੰ ਸ਼ਹਿਰ ਦੇ ਜਿੰਨੇ ਵੀ ਸਾਨੂੰ ਮਿਲਦੇ ਰਹੇ, ਇਹਨਾਂ ਨੂੰ ਸਮਝਾਇਆ ਸੀ ਇਹਨਾਂ ਨੂੰ ਵੀ ਭਾਈ ਇਹ ਬਰਾਦਰੀ ਜਿਹੜੀ ਹੈਗੀ ਆ, ਤੁਸੀਂ ਇਹਦਾ ਨਾਂ ਖਰਾਬ ਨਾ ਕਰੋ। ਤਾਂ ਤੁਸੀਂ ਜਿਹੜੇ ਇਸ ਧਰਮ ਨੂੰ ਜਿਵੇਂ ਕਿ ਲਓ ਆੜ ਦੇ ਵਿੱਚ ਤੁਸੀਂ ਲੁੱਟਾਂ ਖੋਹਾਂ, ਚੋਰੀਆਂ ਜਾਂ ਕੋਈ ਵੀ ਵਾਰਦਾਤ ਹੁੰਦੀ ਹੈ ਤਾਂ ਸਾਡੀ ਵੀ ਉਹ ਛਵੀ ਬਰਾਦਰੀ ਦੀ, ਕੌਮ ਦੀ, ਸਾਡੀ ਇੱਕ ਮਹੰਤ ਸਮਾਜ ਦੀ ਛਵੀ ਆ, ਉਹ ਖਰਾਬ ਹੁੰਦੀ ਹੈ। ਵਾਰ-ਵਾਰ ਸਮਝਾਉਣ 'ਤੇ ਵੀ ਇਹ ਲੋਕ ਨਹੀਂ ਹਟਦੇ। ਕੱਲ੍ਹ ਬੱਚਿਆਂ ਨਾਲ ਇਹਨਾਂ ਨੇ ਤੂੰ ਤੂੰ ਮੈਂ ਮੈਂ ਕੀਤੀ ਵੀ ਅਸੀਂ ਇਸ ਤਰ੍ਹਾਂ ਹੀ ਜੂੜੇ ਪਾ ਕੇ ਰਵਾਂਗੇ। ਅਤੇ ਹੈ ਇਹ ਮੁੰਡੇ ਨੇ, ਮਤਲਬ ਇਹਨਾਂ ਨੇ ਕੋਈ ਆਪਾਂ ਕਹਿ ਦਈਏ ਕਿੰਨਰ ਨਹੀਂ ਹੈਗੇ ਗੇ ਇਹ, ਹੈ ਨਾ। ਔਰ ਜਾਂ ਕਹਿ ਦਈਏ ਕਿਸੇ ਧਰਮ ਨਾਲ ਜਾਂ ਕਿਸੇ ਸੰਸਥਾ ਨਾਲ ਜਾਂ ਕਿਸੇ ਦੇ ਨਾਲ ਇਹ ਗੁਰੂ ਦੀ ਮਰਿਆਦਾ ਨਾਲ ਜੁੜੇ ਨਹੀਂ ਹੋਏ ਹੈਗੇ ਗੇ। ਤਾਂ ਕਰਕੇ ਫਿਰ ਇਹਨਾਂ ਨੂੰ ਕੱਲ੍ਹ ਬੱਚਿਆਂ ਨੇ ਜੋ ਇੱਕ ਬਰਾਦਰੀ ਤੌਰ 'ਤੇ ਆਪਣੇ ਚੱਲਦਾ ਵਾ, ਵੀ ਚਲੋ ਇਹਨਾਂ ਨੂੰ ਕੁੱਟਮਾਰ ਹੋਈ ਇਹਨਾਂ ਦੀ, ਇਹਨਾਂ ਨੂੰ ਸਮਝਾਇਆ ਗਿਆ ਵੀ ਅੱਗੇ ਤੋਂ ਤੁਸੀਂ ਇਹ ਜਿਹੜਾ ਹੈਗਾ ਸਾਰਾ ਇਹ ਬੰਦ ਕਰ ਦਿਓ ਭਾਈ, ਵੀ ਜਿਹੜੀ ਹੈਗੀ ਇਹ ਸਮਾਜ ਦੇ ਵਿੱਚ ਇਹਦਾ ਬਹੁਤ ਮਾੜਾ ਅਸਰ ਪੈਂਦਾ ਵਾ। ਅਤੇ ਦੂਜੀ ਗੱਲ, ਜਿਹੜੀ ਸਾਡੇ ਬੱਚੇ ਕਿਸੇ ਵੀ ਕਿੰਨਰ ਸਮਾਜ ਦੇ ਬੱਚੇ ਜਿਹੜੇ ਹੈਗੇ ਉਹ ਗਜਾ ਕਰਕੇ ਲਿਆਉਂਦੇ ਆ ਆਪਦੇ ਗੁਰੂ ਨੂੰ, ਉਹ ਜਿਵੇਂ ਕਹਿ ਲਓ ਉਹਨਾਂ ਦੇ ਕਹੇ 'ਚ ਸਾਰਾ ਕੁਛ ਚੱਲਦਾ ਇਹ, ਮਤਲਬ ਜਿੰਨੇ ਵੀ ਸੰਸਥਾਵਾਂ ਹੁੰਦੀਆਂ, ਡੇਰੇ ਹੁੰਦੇ ਆ। ਤਾਂ ਅਸੀਂ ਵੀ ਜਿਹੜੇ ਸਾਡੇ ਕੋਲੇ ਏਰੀਆ ਆਪਦੇ, ਅਸੀਂ ਜਦੋਂ ਬੱਚਿਆਂ ਦੀ ਖੁਸ਼ੀ ਦੀ ਵਧਾਈ ਲੈ ਕੇ ਆਉਂਦੇ ਹਾਂ, ਗਜਾ ਕਰਦੇ ਹਾਂ, ਤਾਂ ਉਹਦੇ ਨਾਲ ਅਸੀਂ ਅੱਗੇ ਸਮਾਜ ਦੇ ਵਿੱਚ ਆਪਦੇ ਕਿੰਨਰ ਸਮਾਜ ਦੀਆਂ ਡਿਊਟੀਆਂ, ਸਾਡੇ ਆਪਦੇ ਮਤਲਬ ਇੱਕ ਰੀਤੀ ਰਿਵਾਜ਼ ਆ ਜਿਹੜੇ, ਉਹਨਾਂ ਦੇ ਵਿੱਚ ਅਸੀਂ ਜਿਵੇਂ ਕਹਿ ਲਓ ਬੈਠਦੇ ਹਾਂ। ਅਤੇ ਦੂਜੇ ਨੰਬਰ 'ਤੇ ਸਮਾਜ ਦੇ ਨਾਲ ਸਾਂਝੇ ਕੰਮਾਂ ਦੇ ਵਿੱਚ, ਗਰੀਬ ਦੇ ਦੁੱਖ ਸੁੱਖ ਦੇ ਵਿੱਚ, ਗਊ ਗਰੀਬ ਦੀ ਰੱਖਿਆ ਦੇ ਵਿੱਚ ਅਸੀਂ ਤਨੋਂ ਮਨੋਂ ਮਤਲਬ ਹਰ ਸਮੇਂ ਹੀ ਜਿਵੇਂ ਕਹਿ ਲਓ ਤਤਪਰ ਰਹਿੰਦੇ ਹਾਂ। ਉਹ ਸਾਰਾ ਨਗਰ ਸਾਨੂੰ ਇਸ ਚੀਜ਼ ਨੂੰ ਜਾਣਦਾ ਵਾ। ਫਿਰ ਉਸ ਤੋਂ ਅੱਗੇ ਜਾ ਕੇ ਤੁਹਾਡੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਮਾਤਾ ਨੈਣਾ ਦੇਵੀ ਮੰਦਿਰ ਗਾਲਬ ਕਲਾਂ ਵਿਖੇ ਬਹੁਤ ਭਵਯ ਮੰਦਿਰ ਦੀ ਜਿਵੇਂ ਕਹਿ ਲਓ ਦਾ ਕੰਮ ਚੱਲਦਾ ਵਾ, ਗਊਸ਼ਾਲਾ ਦਾ ਕਾਰਜਕਾਰ ਚੱਲਦਾ ਵਾ, ਜਿਹੜੀਆਂ ਕਿ ਅਵਾਰਾ ਗਊਆਂ ਸ਼ਹਿਰ ਦੇ ਵਿੱਚ ਜਿਹੜੀਆਂ ਆਪਾਂ ਕਹਿ ਦਈਏ ਵੀ ਹੈਗੀਆਂ ਵਾ।
ਤੇ ਇਹ ਸਾਰੇ ਕੰਮਾਂ ਦੇ ਵਿੱਚ ਆਪਣਾ ਜਿਹੜਾ ਸਮਾਜ ਹੈ ਬੜਾ ਵਧੀਆ ਯੋਗਦਾਨ ਪਾ ਰਿਹਾ ਵਾ। ਤੇ ਇਹੋ ਜਿਹੇ ਲੋਕਾਂ ਨੂੰ ਹੁਣ ਅੱਗੇ ਕੀ ਵਾਰਨਿੰਗ ਦਿਓਗੇ ਜੇ ਕੋਈ ਅੱਗੇ ਤੋਂ ਇਹੋ ਜਿਹਾ ਕੰਮ ਕਰ ਰਿਹਾ ਤਾਂ?
ਉਹਨਾਂ ਦੇ ਅਸੀਂ ਇਹੀ ਕਹਾਂਗੇ, ਜੇ ਤੁਸੀਂ ਇਹ ਚੀਜ਼ ਵਾਰ-ਵਾਰ ਬੰਦ ਨਹੀਂ ਕਰੋਗੇ ਤਾਂ ਅਸੀਂ ਇਹ ਇਸ ਚੀਜ਼ ਦੀ ਜਿਵੇਂ ਕਹਿ ਲਓ ਅੱਗੇ ਜਾ ਕੇ ਪੁਲਿਸ ਕੰਪਲੇਂਟ ਵੀ ਕਰਾਂਗੇ, ਕਾਨੂੰਨ ਤੱਕ ਵੀ ਇਹ ਚੀਜ਼ ਜਿਵੇਂ ਕਹਿ ਲਓ ਅਸੀਂ ਆਸ ਰੱਖਦੇ ਹਾਂ ਵੀ ਇਹੋ ਜਿਹੇ ਲੋਕਾਂ ਨੂੰ ਨਕੇਲ ਪਾਈ ਜਾਵੇ, ਜਿਹੜਾ ਕੀ ਹੈਗਾ ਵਾ ਇਹ ਨਾਂ ਖਰਾਬ ਕਰਦੇ ਆ ਸਮਾਜ ਦੇ ਵਿੱਚ, ਸਮਾਜ ਦੇ ਛਵੀ ਖਰਾਬ ਕਰਦੇ ਆ। ਸਾਡੀ ਇਹ ਇੱਕ ਮਹੰਤ ਬਰਾਦਰੀ ਹੈ ਜਿਹੜੀ ਕਿ ਹਰ ਘਰ ਦੀ ਸੁੱਖ ਮੰਗਦੀ ਹੈ ਔਰ ਹਰ ਧੀ ਭੈਣ ਦਾ ਸਤਿਕਾਰ ਕਰਦੀ ਹੈ। ਉਹੀ ਬੱਚੇ ਸਾਡੇ ਆਪਦੇ ਬੱਚੇ ਨੇ ਜਿਨ੍ਹਾਂ ਨੇ ਸਾਨੂੰ ਬੁਢਾਪੇ ਤੱਕ ਰਿਜ਼ਕ ਦੇਣਾ ਹੁੰਦਾ, ਅਤੇ ਅਸੀਂ ਆਪਦੇ ਪਰਿਵਾਰਾਂ ਨੂੰ ਇਹ ਚੀਜ਼ ਦੇ ਵਿੱਚ ਖਰਾਬ ਹੁੰਦੇ ਨਹੀਂ ਦੇਖ ਸਕਦੇ ਵੀ ਉਹਨਾਂ ਨੂੰ ਇਸ ਚੀਜ਼ ਦੀ ਗਲਤ ਜਿਹੜੇ ਮੈਸੇਜ ਜਾਂਦੇ ਵੀ ਉਹ ਅਸਰ ਪਵੇ ਉਸ ਚੀਜ਼ 'ਤੇ। ਇਹੀ ਅਸੀਂ ਕਹਾਂਗੇ ਵੀ ਇਹਨਾਂ ਨੂੰ ਇਹ ਇਸ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ, ਨਹੀਂ ਇਹਨਾਂ ਦੇ ਪ੍ਰਤੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਉਹ ਲਿਖਤੀ ਰੂਪ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਝਾਕੀਆਂ ਵਗੈਰਾ ਦਾ ਕੰਮ ਕਰਦੇ ਆ, ਜੋ ਆਪ ਜੀ ਨੂੰ ਪਤਾ ਕਿ ਸਨਾਤਨ ਧਰਮ ਦੇ ਅਨੁਕੂਲ ਕੋਈ ਦੇਵੀ ਦੇਵਤੇ ਦਾ ਮਜ਼ਾਕ ਉਡਾਉਣਾ ਆਪਾਂ ਕਿਸੇ ਧਰਮ ਦੇ ਵਿੱਚ ਵੀ ਆ, ਉਹਦੀ ਇੱਕ ਸਖਤ ਤੋਂ ਸਖਤ ਅਸੀਂ ਕਾਨੂੰਨ ਦੀ ਮੰਗ ਕਰਦੇ ਹਾਂ ਵੀ ਕਿਸੇ ਧਰਮ ਦਾ ਵੀ ਕੋਈ ਗਲਤ ਫਾਇਦਾ ਉਠਾਉਂਦਾ ਵਾ, ਕੋਈ ਸ਼ਰਾਰਤੀ ਅਨਸਰ ਉਹਦੇ ਭੇਸ ਧਾਰ ਕੇ ਉਹਦਾ ਨਿਰਾਦਰ ਕਰਦਾ ਵਾ, ਚਾਹੇ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਦਾ, ਇਹੋ ਜਿਹੇ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣਾ ਚਾਹੀਦੀ ਹੈ। ਕਿਉਂਕਿ ਇੱਕ ਚੰਗੇ ਸਮਾਜ ਵਾਸਤੇ ਚੰਗੇ ਵਿਚਾਰਾਂ ਦੀ ਬਹੁਤ ਜ਼ਰੂਰਤ ਆ, ਔਰ ਚੰਗੇ ਵਿਚਾਰ ਜਿਹੜੇ ਹੈਗੇ ਆ ਮਹਾਂਪੁਰਸ਼ਾਂ ਦੀ ਸਤਸੰਗ ਕਰਨ ਨਾਲ, ਚੰਗੇ ਸਮਾਜ ਦੇ ਵਿੱਚ ਬੈਠਣ ਦੇ ਨਾਲ ਹੀ ਮਿਲਦੇ ਆ। ਇਹਨਾਂ ਲੋਕਾਂ ਦਾ ਜਿਹੜਾ ਸੰਗ ਆ, ਇਹ ਰਾਤ ਨੂੰ ਨਿਕਲਦੇ ਆ ਬੱਸਾਂ ਗੱਡੀਆਂ ਦੇ ਵਿੱਚ ਜਿਵੇਂ ਕਹਿ ਲਓ, ਔਰ ਪਤਾ ਨਹੀਂ ਕੀ ਕੀ ਇਹ ਰਾਤ ਦੇ ਅੰਧੇਰੇ ਦੇ ਵਿੱਚ ਕ੍ਰਾਈਮ ਕਰਕੇ ਉਹ ਸੁਬਾਹ ਨੂੰ ਫਿਰ ਇਹ ਆਪਦੇ ਘਰਾਂ ਦੇ ਵਿੱਚ ਬੈਠੇ ਹੁੰਦੇ ਆ। ਤਾਂ ਅਸੀਂ ਇਹੀ ਕਹਾਂਗੇ, ਕਾਨੂੰਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਵਿੱਚ ਵੀ ਜਿਵੇਂ ਕਹਿ ਲਓ ਇਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾਵੇ, ਜੋ ਕਿ ਇੱਕ ਇਸਤਰੀ ਦਾ ਭਗਵਾਨ ਨੇ ਅਤੇ ਇੱਕ ਪੁਰਸ਼ ਦਾ, ਔਰ ਦੂਜੀ ਅੱਧੀ ਜਾਤ ਕਿੰਨਰ ਸਮਾਜ ਦਾ, ਇਹਨਾਂ ਦਾ ਮਤਲਬ ਸਾਰੀਆਂ ਚੀਜ਼ਾਂ ਨੂੰ ਇਹ ਢਾਹ ਲਾਉਂਦੇ ਨੇ ਸਾਡੇ ਸਮਾਜ ਨੂੰ, ਜੋ ਕਿ ਇਹਨਾਂ ਦਾ ਕਿਸੇ ਪਾਸੇ ਵੀ ਸਮਾਜ ਦੇ ਵਿੱਚ ਕੋਈ ਵਧੀਆ ਰੋਲ ਨਹੀਂ ਹੈਗਾ, ਕੋਈ ਵਧੀਆ ਇਹਨਾਂ ਦੀ ਸੋਚ ਨਹੀਂ ਹੈਗੀ ਕਿ ਚੰਗੀ ਹੀ ਸਿੱਖਿਆ ਇਹਨਾਂ ਨੇ ਗ੍ਰਹਿਣ ਨਹੀਂ ਕੀਤੀ, ਚੰਗੇ ਗੁਰੂ ਗ੍ਰਹਿਣ ਨਹੀਂ ਕੀਤੇ ਗੇ, ਤਾਂ ਸਮਾਜ ਨੂੰ ਵੀ ਕੀ ਦੇਣ ਦੇਣਗੇ, ਹੈ ਨਾ? ਇਹੋ ਜਿਹੇ ਲੋਕਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।